ਲੋਕ ਹਿੱਤ, ਲੋਕਾਂ ਦੀ ਆਵਾਜ਼।
ਦੇਣਾ ਕਰ ਲੈਣਾ ਠਹਿਰ ਕੇ।
ਮੰਡੀ ਦਾ ਦੌਰਾ ਕੀਤਾ ਗਿਆ ਤਰਨਤਾਰਨ ਆਏ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਅ, ਮਾਝੇ 'ਚ ਆਇਆ ਔਰ ਮੇਰਾ ਆਪਣਾ ਇਲਾਕਾ। ਸੋ ਮੈਂ ਸਭ ਤੋਂ ਪਹਿਲਾਂ ਜੰਡਿਆਲਾ ਮੰਡੀ 'ਚ, ਹੁਣ ਤਰਨਤਾਰਨ 'ਚ, ਇਹ ਤੋਂ ਬਾਅਦ ਕਪੂਰਥਲੇ ਜਾਣਾ। ਲਗਾਤਾਰ ਪੰਜਾਬ ਦੇ ਅੰਦਰ ਮੰਡੀਆਂ 'ਚ ਜਾ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਦੇਸ਼ ਹੈ ਕਿ ਮੰਡੀ ਦੇ ਵਿੱਚ ਕਿਸਾਨ ਜਾਂ ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ। ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਫਾਲੋ ਕਰਨ ਦੇ ਲਈ, ਚੈੱਕ ਕਰਨ ਦੇ ਲਈ ਮੈਂ ਜਾ ਰਿਹਾ। ਸੋ ਅੱਜ ਮੇਰਾ ਇਹ ਪੰਦਰਵਾਂ ਡਿਸਟ੍ਰਿਕਟ ਆ, ਸੋਲ੍ਹਵਾਂ ਜਿੱਥੇ ਮੈਂ ਅ, ਪਹੁੰਚਿਆ। ਸੋ ਲਗਾਤਾਰ ਅ, ਮਤਲਬ ਜਿਹੜੀ ਉਹ ਸੀਜ਼ਨ ਹੈ, ਉਹ ਹੁਣ ਆਪਣੇ ਚਰਮ ਸੀਮਾ ਦੇ ਉੱਤੇ ਆ, ਪੀਕ ਦੇ ਉੱਤੇ ਆ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ 'ਚ ਉਨਾਨਵੇਂ ਲੱਖ ਐਮਟੀ ਕਣਕ ਪਹੁੰਚੀ ਹੈ, ਜਿਹਦੇ ਵਿੱਚੋਂ ਤਿਰਾਸੀ ਲੱਖ ਐਮਟੀ ਵੱਖ-ਵੱਖ ਏਜੰਸੀਆਂ ਸਾਡੀਆਂ ਖਰੀਦ ਚੁੱਕੀਆਂ ਨੇ। ਅੰਦਾਜ਼ਨ ਪੌਣੇ ਪੰਜ ਲੱਖ ਕਿਸਾਨ ਕੱਲ੍ਹ ਦੀ ਡੇਟ ਤੱਕ ਉਹ ਮੰਡੀਆਂ 'ਚ ਪਹੁੰਚਿਆ ਆਪਣੀ ਜਿਣਸ ਨੂੰ ਲੈ ਕੇ। ਸੋ ਜਿਹੜੀ ਜਿਣਸ ਖਰੀਦੀ ਹੈ, ਉਹਦਾ ਜਿਹੜਾ ਬਣਦਾ ਕਿਸਾਨ ਦਾ ਐਮਐਸਪੀ ਦੇ ਮੁਤਾਬਕ ਲਗਭਗ ਪੰਦਰਾਂ ਹਜ਼ਾਰ ਕਰੋੜ ਤੋਂ ਉੱਪਰ ਦਾ ਪੈਸਾ ਜਿਹੜਾ ਉਹ ਵੀ ਰਿਲੀਜ਼ ਕਰ ਚੁੱਕੇ ਅਸੀਂ। ਸੋ ਮਾਨ ਸਾਹਿਬ ਦੀ ਜਿਹੜੀ ਹਦਾਇਤ ਹੈ ਕਿ ਕਿਸਾਨ ਨੂੰ ਅ, ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਕੀਤੀ ਜਾਵੇ, ਉਹਦੇ ਖਾਤੇ 'ਚ ਪਾਈ ਜਾਵੇ, ਸੋ ਉਹ ਬੜਾ ਰੋਸ਼ਨ ਪੱਖ ਆ। ਮੈਂ ਅੱਜ ਹੀ ਅ, ਤਰਨਤਾਰਨ ਮੰਡੀ ਦੇ ਅੰਦਰ ਤੁਹਾਡੇ ਸਾਹਮਣੇ ਕਿਸਾਨ ਨੂੰ ਪੁੱਛਿਆ, ਹੁਣੇ ਅੱਜ ਉਹ ਆਇਆ ਤੇ ਹੁਣੇ ਉਹਦੀ ਢੇਰੀ ਦੀ ਪਰਚੇਜ਼ ਕਰਕੇ ਤੇ ਸ਼ਾਮ ਤਾਈਂ ਉਹਦੇ ਖਾਤੇ 'ਚ ਪੈਸੇ ਵੀ ਜਿਹੜੇ ਆ ਉਹ ਅਸੀਂ ਪਾ ਦੇਣੇ ਆ। ਸੋ ਅ, ਜਿਹੜਾ ਮਤਲਬ ਕਿਸਾਨ ਦੀਆਂ ਦੋ ਮੁੱਖ ਲੋੜਾਂ ਹੁੰਦੀਆਂ ਮੰਡੀ ਦੇ ਅੰਦਰ, ਮੰਡੀ ਨਾਲ ਜੁੜੀਆਂ, ਉਹ ਇਹੀ ਨੇ ਵੀ ਕਿਸਾਨ ਦੀ ਜ਼- ਅ, ਫਸਲ ਜਿਹੜੀ ਆ ਉਹ ਟਾਈਮ ਸਿਰ ਖਰੀਦੀ ਜਾਵੇ ਤੇ ਖਰੀਦੀ ਗਈ ਫਸਲ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜਾਵੇ। ਇਹ ਕੰਮ ਬੜਾ ਰੋਸ਼ਨ ਕੰਮ ਪੰਜਾਬ ਦੇ ਅੰਦਰ ਮੈਰਿਟ ਤੇ ਆਪਾਂ ਪਿੰਡ ਕਰਦੇ ਹਾਂ।
ਸਰ, ਮੰਡੀ 'ਚ ਵੇਖਣ ਨੂੰ ਮਿਲ ਰਿਹਾ ਵਾ।
ਸਰ, ਬਾਰਦਾਨਾ ਪਿਛਲੀ ਵਾਰੀ ਜਿਹੜਾ ਘੱਟ ਘੱਟ ਸੀ, ਲਿਫਟਿੰਗ ਦੀ ਪ੍ਰੋਬਲਮ ਸੀ, ਇਸ ਵਾਰ ਸਰ ਕਿਸ ਤਰੀਕੇ ਦੇ ਪ੍ਰਬੰਧ ਨੇ?
ਅ, ਦੋ ਗੱਲਾਂ ਨੇ ਵੀ ਇੱਕ ਵਾਰ ਇੱਕ ਤਾਂ ਇਸ ਵਾਰ ਥੋੜ੍ਹਾ ਜਿਹਾ ਮੌਸਮ ਅ, ਇੱਕ ਅੱਧਾ ਦਿਨ ਵਿੱਚ ਖਰਾਬ ਹੋ ਗਿਆ। ਸੋ ਅ, ਦੂਸਰਾ ਅ, ਯਕਦਮ ਫਸਲ ਆ ਗਈ ਸਾਰੀ ਪੰਜਾਬ ਦੇ ਅੰਦਰ। ਜਿਹੜਾ ਸੀਜ਼ਨ ਪਹਿਲੋਂ ਇੱਕ ਮਹੀਨਾ ਚੱਲਦਾ ਸੀਗਾ, ਉਹ ਇਸ ਵਾਰ ਸਤਾਰਾਂ ਅਠਾਰਾਂ ਦਿਨ ਦੇ ਉੱਤੇ ਸਿਮਟ ਕੇ ਰਹਿ ਗਿਆ। ਤੁਸੀਂ ਵੀ ਸਾਰੇ ਦੇਖਦੇ ਹੋ ਮੰਡੀਆਂ 'ਚ ਫਿਰ ਕੇ। ਸੋ ਮੇਰਾ ਨਹੀਂ ਖਿਆਲ ਹੁਣ ਖੇਤਾਂ ਦੇ ਵਿੱਚ ਕੋਈ ਪੰਜ ਪਰਸੈਂਟ ਵੀ ਕਣਕ ਹੋਵੇ, ਸਾਰੀ ਮੰਡੀ 'ਚ ਆ ਚੁੱਕੀ ਆ। ਇਹ ਵੀ ਇੱਕ ਕਾਰਨ ਆ ਵੀ ਉਹ ਯਕਮੁਸ਼ਤ ਆ ਗਈ ਆ। ਬਾਕੀ ਲਿਫਟਿੰਗ ਦਾ ਜਿਹੜਾ ਆ ਉਹ ਅਸੀਂ ਲਗਭਗ ਛੱਬੀ ਲੱਖ ਐਮਟੀ ਕਰ ਲਈ ਆ, ਬਾਕੀ ਵੀ ਲਿਫਟਿੰਗ ਦੋ ਚਾਰ ਦਿਨ ਚ ਹੋ ਜਾਣੀ, ਕੋਈ ਪ੍ਰੋਬਲਮ ਰਹੇਗੀ ਨਹੀਂ ਪੰਜਾਬ ਦੇ ਵਿੱਚ।
ਕੁਛ ਆੜ੍ਹਤੀਆਂ ਵਾਲੇ ਅੱਜ ਮੁਸ਼ਕਲਾਂ ਬਾਰੇ ਸਰ ਕੀ ਹੱਲ ਕੀਤਾ ਜਾ ਰਿਹਾ?
ਇਹਨਾਂ ਦੇ ਇਸ਼ੂ ਵਾਜਬ ਨੇ ਆੜਤੀਆਂ ਦੇ, ਇਹ ਸਾਡੇ ਸਾਡੇ ਪਰਿਵਾਰ ਨੇ, ਸਾਡੇ ਲੋਕ ਨੇ, ਪਰ ਕਿਉਂਕਿ ਕੁਝ ਗੱਲਾਂ ਕੇਂਦਰ ਨਾਲ ਜੁੜੀਆਂ ਨੇ, ਸੋ ਕੇਂਦਰ ਦੇ ਕੋਲ ਉਹ ਮੰਗਾਂ ਨੂੰ ਉਠਾਉਣਾ ਸਾਡੀ ਡਿਊਟੀ ਹੈ। ਮਾਨਯੋਗ ਮੁੱਖ ਮੰਤਰੀ ਜੀ ਖੁਦ ਵੀ ਯੂਨੀਅਨ ਮਿਨਿਸਟਰ ਨੂੰ ਜਾ ਕੇ ਮਿਲ ਕੇ ਆਏ ਨੇ ਇਹਨਾਂ ਦੀ ਯੂਨੀਅਨ ਦੇ ਨਾਲ। ਸੋ ਅਸੀਂ ਦਬਾਅ ਬਣਾ ਰਹੇ ਹਾਂ ਲਗਾਤਾਰ, ਇਹਨਾਂ ਦੀ ਮੰਗ ਉਹ ਮੰਨੀ ਜਾਵੇ, ਇਹਦੇ ਤੇ ਕੰਮ ਵੀ ਕਰਾਂਗੇ।
ਸਰ, ਟੈਂਡਰ ਕਾਰ ਨੂੰ ਟੈਂਡਰ ਦਿੱਤਾ ਗਿਆ ਤੇ ਟੈਂਡਰ ਕਾਰ ਨੂੰ ਥੋੜਾ ਖਿੱਚਿਆ ਨਹੀਂ ਜਾ ਸਕਦਾ ਕਿ ਇਹ ਇਸ ਤਰ੍ਹਾਂ ਨਾ ਕਰੇ, ਕਿਉਂਕਿ ਉਹ ਪਹੁੰਚਦਾ ਹੀ ਨਹੀਂ ਹੈ।
ਓਪਨ ਸਰ, ਜਿਹਦੇ ਕੋਲ ਟੈਂਡਰ ਹੀ ਉਹਨੂੰ ਮਿਲਦਾ ਜਿਹਦੇ ਕੋਲ ਕੋਈ ਗੱਡੀ ਨਹੀਂ ਹੁੰਦੀ।
ਨਹੀਂ, ਦੋ ਗੱਲਾਂ ਨੇ ਵੀ ਦੇਖੋ, ਅਸੀਂ ਅ, ਬਿਲਕੁਲ ਮੈਰਿਟ ਤੇ ਜਿਹੜਾ ਉਹ ਟੈਂਡਰ, ਉਹ ਪੁਰਾਣਾ ਸਮਾਂ ਚਲਾ ਗਿਆ ਜਦੋਂ ਸਕੂਟਰਾਂ ਦੇ, ਮੋਟਰਸਾਈਕਲਾਂ ਦੇ ਨੰਬਰ ਲਾ ਕੇ ਤੇ ਟੈਂਡਰ ਲਾ ਜਾਂਦੇ ਸਨ ਲੋਕ।
ਥੋੜਾ ਲੱਡੂ
ਹੁਣ ਮੈਰਿਟ ਤੇ ਕਰੀਦਾ, ਬਿਲਕੁਲ ਆਨਲਾਈਨ ਹੁੰਦਾ, ਇਹਦੇ ਅੰਦਰ ਕੋਈ ਵੀ ਬੰਦਾ ਅਪਲਾਈ ਕਰ ਸਕਦਾ। ਹਾਂ, ਜੇ ਕੋਈ ਟੈਂਡਰਕਾਰ ਸਾਡੇ ਅ, ਜਿਹੜੇ ਰੂਲਸ ਨੇ ਉਹਨੂੰ ਫਾਲੋ ਨਹੀਂ ਕਰਦਾ, ਉਹਦੀ ਵਾਇਲੇਸ਼ਨ ਕਰਦਾ, ਤਾਂ ਆਪਾਂ ਟੈਂਡਰ ਰੱਦ ਵੀ ਕਰਦੇ ਹਾਂ।
ਹੁਣ ਵੀ
ਸੋ
ਸਰ, ਟਰਾਲੀਆਂ ਵੀ
ਸੇਮ ਹੀ
ਜਿੱਥੋਂ ਤੱਕ
ਕਮਰਸ਼ੀਅਲ ਕੰਮ ਹੁੰਦਿਆ ਵਾ
ਹੁਣ ਵੀ ਸੇਮ ਇਹੀ ਕੰਮ ਆ ਸਰ।
ਜਿੱਥੋਂ ਜਿੱਥੋਂ ਤੱਕ ਜਿੱਥੋਂ ਤੱਕ ਇੱਥੇ ਮੈਂ ਆਇਆ ਮੰਡੀ 'ਚ,
ਸਰ, ਸੇਮ ਹੀ ਹੁੰਦਿਆ ਹੁਣ ਟਰੈਕਟਰ ਟਰਾਲੀਆਂ ਦਾ ਢੋਆ ਢੋਆਈ ਚੱਲਣ ਦੀ ਹੈ।
ਮੈਨੂੰ ਪੰਜਾਬ ਦੇ ਪੰਜਾਬ ਦੇ ਅੰਦਰ ਮੰਡੀਆਂ ਜਾਣ ਦਾ ਮੌਕਾ ਮਿਲਿਆ, ਮੈਨੂੰ ਸਿਰਫ ਇਹ ਪ੍ਰੋਬਲਮ ਇੱਥੇ ਨਜ਼ਰ ਆਈ ਹੈ। ਆਪਾਂ ਬੈਠ ਕੇ ਇਹਦਾ ਹੱਲ ਕਰਦੇ ਹਾਂ। ਸੋ ਕਿਸੇ ਵੀ ਤਰ੍ਹਾਂ ਦੀ ਅ, ਕਿਸੇ ਵੀ ਫੈਕਲਟੀ ਨੂੰ ਜਿਹੜੀ ਪ੍ਰੋਕਿਉਰਮੈਂਟ ਨਾਲ ਜੁੜੀ ਹੈ, ਉਹਨਾਂ ਦਿੱਕਤ ਨਹੀਂ ਆਉਣ ਦੇਵਾਂਗੇ।
ਗੁਲਾਬ
ਸਰ, ਕੋਈ ਨਵੀਂ ਭਰਤੀ?
ਸਪੇਸ ਕਿਸ ਤਰ੍ਹਾਂ ਦੀ ਆ ਸਰ ਸਪੇ ਗੋਦਾਮਾਂ ਦੀ?
ਸਪੇਸ ਬਹੁਤ ਸ਼ਾਨਦਾਰ ਆ। ਪੰਦਰਾਂ ਲੱਖ ਐਮਟੀ ਤਾਂ ਸਾਡੀ ਇਕੱਲੀ ਅ, ਮੰਡੀਆਂ ਤੋਂ ਚੱਕੀ ਜਾਣੀ ਹੈ ਡਾਇਰੈਕਟ, ਜਿਹੜੀ ਸਾਡੀ ਹੈਗੀ ਆ ਉਹ ਮੂਵਮੈਂਟ।
ਗੁਲਾਬ ਲੋਗੋ ਉਹ ਨਹੀਂ ਕਰਦਾ, ਮੈਂ ਕੀ ਕਰਾਂ?
ਸੋ ਬਾਕੀਆਂ ਦੇ ਅਸੀਂ ਇੱਕ ਸੌ ਇੱਕ ਪਰਸੈਂਟ ਪ੍ਰਬੰਧ ਕੀਤੇ।
Thank
ਜਿਹੜੀ ਆੜ੍ਹਤੀਆਂ ਦੀ ਸਮੱਸਿਆ ਕਦੋਂ ਹੱਲ ਹੋ ਜੂਗੀ ਸਰ?
ਇਹ ਸਰਕਾਰ ਨਾਲ ਉੱਪਰ ਗੱਲ ਕਰ ਰਹੇ ਆ, ਲੜ ਰਹੇ ਆ। ਇਹ ਵੀ ਅ, ਮੰਗ ਮੈਂ ਦੱਸਿਆ ਵੀ ਜਾਇਜ਼ ਆ, ਸੋ ਇਹਦੇ ਕਰਵਾਵਾਂਗੇ ਅਸੀਂ, ਲੱਗੀਆਂ ਲਗਾਤਾਰ।
thank you ਜੀ।
food supply ਦੀ ਭਰਤੀ ਕਦੋਂ ਕੀਤੀ ਜਾ ਰਹੀ ਹੋਰ?
ਹਾਂਜੀ।
ਫੂਡ ਸਪਲਾਈ ਦੀ ਨ- ਭਰਤੀ ਜਿਹੜੀ ਕਰ।